ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਦੇ ਅੰਦਰ ਬਹੁਤ ਸਾਰੇ ਕੰਮ ਨੇ ਜਿਹੜੇ ਤੁਸੀਂ ਖੁਦ ਕਰਨੇ ਹੁੰਦੇ ਨੇ, ਜਾਂ ਇੱਦਾਂ ਕਹਿ ਲਓ ਵੀ ਤੁਹਾਨੂੰ ਖੁਦ ਹੀ ਕਰਨੇ ਪੈਂਦੇ ਨੇ। ਜੇ ਕੋਈ ਦੂਜਾ ਕਰਦਾ ਹੈ ਤੇ ਦੂਜੇ ਦਾ ਕੀਤਾ ਹੋਇਆ ਕੰਮ ਉਹ ਸਾਨੂੰ ਖੁਦ ਨੂੰ ਲਾਭ ਨਹੀਂ ਦੇ ਸਕਦਾ। ਐਗਜ਼ਾਮਪਲ, ਜੇ ਰੋਟੀ ਖਾਣੀ ਹੈ ਤੇ ਖੁਦ ਹੀ ਖਾਓਗੇ ਨਾ, ਭੁੱਖ ਤਾਂ ਹੀ ਮਿਟੇਗੀ। ਸਾਡੇ ਮੂੰਹ ਦੇ ਅੰਦਰ ਚਮਚ ਦੇ ਨਾਲ ਜਾਂ ਪਾਈਪ ਦੇ ਨਾਲ ਤੇ ਉਦੋਂ ਹੀ ਭੋਜਨ ਦਿੱਤਾ ਜਾਂਦਾ ਹੈ ਜਦੋਂ ਅਸੀਂ ਆਪ ਕੁਛ ਕਰਨ ਦੀ ਤਾਕਤ ਨਾ ਰੱਖਦੇ ਹੋਈਏ, ਬਿਮਾਰੀ ਦੀ ਹਾਲਾਤ ਵਿੱਚ ਹੋਈਏ। ਪਾਣੀ ਪੀਣਾ ਹੈ, ਪਿਆਸ ਬੁਝੇਗੀ ਜੇ ਖੁਦ ਪੀਓਗੇ ਤਾਂ ਹੀ ਹੈ ਨਾ। ਜਿਹੜੇ ਕੱਪੜੇ ਨੇ ਗਰਮੀ ਵਾਲੇ, ਸਰਦੀ ਵਾਲੇ, ਉਹ ਖੁਦ ਬਦਲਦੇ ਹੋ ਤੇ ਤਾਂ ਹੀ ਉਹਨਾਂ ਦਾ ਲਾਭ ਮਿਲਦਾ, ਤਾਂ ਹੀ ਉਹਨਾਂ ਦਾ ਸਕੂਨ ਮਿਲਦਾ। ਬਹੁਤ ਸਾਰੇ ਕੰਮ ਨੇ, ਆਪਣੇ ਤਨ ਦੀ ਸਾਫ਼ ਸਫਾਈ ਕਰਨੀ ਹੈ, ਖੁਦ ਕਰਨੀ ਪੈਂਦੀ ਹੈ, ਜਿਹੜੇ ਕੰਮ ਖੁਦ ਕਰਨੇ ਪੈਂਦੇ ਨੇ। ਔਰ ਬਹੁਤ ਸਾਰੇ ਕੰਮ ਨੇ ਜਿਹੜੇ ਪੈਸੇ ਦੇ ਕੇ ਜਾਂ ਕਿਸੇ ਨੂੰ ਕਹਿ ਕੇ ਕਿਸੇ ਦੂਜੇ ਕੋਲੋਂ ਵੀ ਤੁਸੀਂ ਕਰਵਾ ਸਕਦੇ ਆ। ਤੋ ਖੈਰ ਮੈਂ ਇਹ ਕਹਿਣਾ ਵੀ ਜਿੰਨਾ ਕੰਮ ਮਹਾਨ ਹੈ, ਉਨੀ ਰੱਬ ਨੇ ਜ਼ਿੰਮੇਵਾਰੀ ਤੁਹਾਡੀ ਲਾਈ ਹੈ ਵੀ ਇਹ ਕੰਮ ਤੁਸੀਂ ਖੁਦ ਕਰੋ, ਕਿਸੇ ਦੂਜੇ ਤੋਂ ਨਾ ਕਰਵਾਓ। ਜੇ ਦੂਜਾ ਕੋਈ ਚਾਹੇ ਉਹ ਕਰ ਵੀ ਨਹੀਂ ਸਕੇਗਾ। ਜੇ ਮੰਨ ਲਓ ਵੀ ਕਿਸੇ ਦੂਜੇ ਤੇ ਭਰੋਸਾ ਰੱਖੋਗੇ ਵੀ ਤੁਹਾਡਾ ਕੋਈ, ਮੈਂ ਆਪਣੇ ਸਰੀਰ ਨਾਲੋਂ ਪਿੱਛੇ ਹਟ ਕੇ ਗੱਲ ਕਰਨ ਲੱਗਾ, ਕੋਈ ਤੁਹਾਡੇ ਬਿਜ਼ਨਸ ਦੇ ਰਿਲੇਟਿਡ, ਘਰ ਦੇ ਰਿਲੇਟਿਡ ਕੋਈ ਕੰਮ ਹੈ ਔਰ ਕੰਮ ਬਹੁਤ ਜ਼ਰੂਰੀ ਹੈ, ਤੁਸੀਂ ਖੁਦ ਨਾ ਕਰਕੇ ਕਿਸੇ ਤੇ ਜ਼ਿੰਮੇਵਾਰੀ ਦੇ ਰਹੇ ਹੋ ਵੀ ਤੈਨੂੰ ਮੈਂ ਪੈਸੇ ਦਾਂਗਾ, ਤੂੰ ਆਹ ਕੰਮ ਕਰ ਦੇ, ਆਹ ਕੰਮ ਕਰ ਦੇ, ਔਰ ਭਰੋਸਾ ਕਰ ਬਹਿੰਦੇ ਹੋ। ਉਹ ਕੰਮ ਨਾ ਹੋਇਆ ਤੇ ਤੁਹਾਡਾ ਨੁਕਸਾਨ ਹੋ ਸਕਦਾ ਹੈ। ਤੇ ਜਿੰਨੀ ਉਹ ਕੰਮ ਨਾ ਹੋਣ ਦੀ ਦਰਦ ਤੁਹਾਨੂੰ ਹੈ, ਇੰਨੀ ਦਰਦ ਕਿਸੇ ਦੂਜੇ ਨੂੰ ਥੋੜ੍ਹਾ ਹੋ ਸਕਦੀ ਹੈ। ਇਸ ਕਰਕੇ ਜ਼ਰੂਰੀ ਕੰਮ ਹੈ ਉਹਨੂੰ ਆਪ ਕਰੋ। ਜੇ ਦੂਜੇ ਦੇ ਭਰੋਸੇ ਛੱਡੋਗੇ, ਉਹ ਸੌ ਬਹਾਨੇ ਬਣਾਏਗਾ, ਸੌ ਕਹਾਣੀਆਂ ਸੁਣਾਏਗਾ, ਮੈਂ ਲੇਟ ਹੋਇਆ, ਮੇਰੇ ਕੋਲ ਟਾਈਮ ਨਹੀਂ ਸੀ, ਐਕਸੀਡੈਂਟ ਹੋ ਗਿਆ, ਮੈਂ ਪਹੁੰਚ ਨਹੀਂ ਸਕਿਆ, ਜਾਂ ਹੋਰ ਕਈ ਆਨੇ ਬਹਾਨੇ ਤੁਹਾਡੇ ਸਾਹਮਣੇ ਰੱਖੇਗਾ। ਕਰੋ ਉਹ ਜੋ ਖੁਦ ਕਰ ਸਕਦੇ ਹੋ। ਔਰ ਇੱਕ ਗੱਲ ਦਾ ਧਿਆਨ ਰੱਖੋ ਵੀ ਜੇ ਮੈਂ ਦੂਸਰੇ ਕੋਲੋਂ ਕਰਵਾ ਰਿਹਾ ਤੇ ਉਹ ਧੋਖਾ ਦੇਣ ਦੀ ਹਾਲਾਤ ਵਿੱਚ ਆਏ, ਅਗਰ ਉਹ ਧੋਖਾ ਦੇਣ ਲੱਗੇ ਤੇ ਤੁਸੀਂ ਇੰਨੇ ਪ੍ਰਪੇਅਰ ਹੋਵੋ ਕਿ ਉਹਨੂੰ ਪਾਸੇ ਕਰਕੇ ਉਹ ਕੰਮ ਮੈਂ ਖੁਦ ਕਰ ਸਕਾਂ ਜਾਂ ਖੁਦ ਕਰ ਸਕਦਾ ਹੋਵਾਂ। ਚਲੋ ਇਹ ਤੋਂ ਅੱਗੇ ਚੱਲਦੇ ਹਾਂ। ਹੋ ਸਕਦਾ ਹੈ ਵੀ ਕੰਮ ਬਹੁਤ ਜ਼ਰੂਰੀ ਹੈ ਤੇ ਦੂਜੇ ਦੀ ਨੀਅਤ ਵਿੱਚ ਫਰਕ ਆ ਜਾਏ, ਕਿਉਂਕਿ ਅੱਜ ਕੱਲ੍ਹ ਕੋਈ ਦੂਜੇ ਨੂੰ ਅਗਾਂਹ ਜਾਂਦੇ ਨੂੰ ਵੇਖ ਕੇ ਖੁਸ਼ ਘੱਟ ਹੀ ਹੁੰਦੇ ਨਾ। ਕਿਸੇ ਦਾ ਚੰਗਾ ਮਕਾਨ ਹੈ, ਚੰਗੀ ਔਲਾਦ ਹੈ, ਚੰਗਾ ਕਾਰੋਬਾਰ ਹੈ, ਖੁਸ਼ੀ ਤੇ ਕਿਸੇ ਵਿਰਲੇ ਨੂੰ ਹੀ ਮਿਲਦੀ ਹੈ ਤੇ ਸਾੜਾ ਸਾਰਿਆਂ ਦੇ ਹਿੱਸੇ ਵਿੱਚ ਹੀ ਆਇਆ ਹੈ। ਕਾਰੋਬਾਰ ਵੇਖਣਾ ਹੈ ਤਾਂ ਸਾੜਾ, ਘਰ ਵੇਖਣਾ ਹੈ ਤਾਂ ਸਾੜਾ, ਕੁਝ ਵੀ ਉਹਦਾ ਚੰਗਾ, ਉਹਦੀ ਪ੍ਰਭਤਾ ਪ੍ਰਤਿਸ਼ਠਾ ਵੇਖਣੀ ਹੈ ਤਾਂ ਸਾੜਾ। ਤੋ ਜਦੋਂ ਤੁਸੀਂ ਟੋਟਲ ਦੂਸਰੇ ਨੂੰ ਆਪਣਾ ਸਹਾਰਾ ਮੰਨ ਲੈਂਦੇ ਹੋ, ਦੂਜੇ ਦੇ ਭਰੋਸੇ ਤੇ ਰੁਕ ਜਾਂਦੇ ਹੋ, ਤੇ ਹੋ ਸਕਦਾ ਹੈ ਉਹਦੀ ਨੀਅਤ ਦੇ ਅੰਦਰ ਖਰਾਬੀ ਹੋਵੇ, ਉਹ ਤੁਹਾਡਾ ਕੰਮ ਜਾਣ ਬੁੱਝ ਕੇ ਵੀ ਨੁਕਸਾਨ ਕਰ ਦਵੇ। ਇਸ ਕਰਕੇ ਜ਼ਰੂਰੀ ਕੰਮ ਆਪ ਕਰੋ। ਇੱਕ ਗੱਲ ਹੋਰ, ਹੋ ਸਕਦਾ ਹੈ ਦੂਜੇ ਦੇ ਉੱਤੇ ਕੀਤਾ ਹੋਇਆ ਭਰੋਸਾ ਤੁਹਾਨੂੰ ਮੌਤ ਤੱਕ ਲੈ ਕੇ ਖੜਾ ਕਰ ਦਵੇ। ਤੁਸੀਂ ਉਹਦੇ ਮਗਰ ਮਗਰ ਭਰੋਸਾ ਕਰਕੇ ਤੁਰੇ ਜਾਓ ਤੇ ਹੋ ਸਕਦਾ ਹੈ ਦੁਸ਼ਮਣ ਦੀ ਹਵੇਲੀ ਦਾ ਦਰਵਾਜ਼ਾ ਤੁਹਾਡੇ ਵਾਸਤੇ ਖੋਲ੍ਹ ਕੇ ਬਾਹਰੋਂ ਬੰਦ ਕਰਕੇ ਤੇ ਆਪ ਪਿੱਛੇ ਆ ਜਾਏ। ਇੱਕ ਗੱਲ ਨੂੰ ਮੈਂ ਜਿਹੜੀ ਗੱਲ ਮੈਂ ਖਾਸ ਕਰਨੀ ਚਾਹੁੰਦਾ ਹੈ, ਦੋ ਚਾਰ ਨੁਕਤੇ ਮੈਂ ਤਾਂ ਹੀ ਰੱਖ ਰਿਹਾ ਸਾਂ। ਅੱਜ ਦੇ ਜਿਹੜੇ ਭੜਕੀਲਾ ਪ੍ਰਚਾਰ ਕਰਨ ਵਾਲੇ, ਭੜਕਾਊ ਪ੍ਰਚਾਰ ਕਰਨ ਵਾਲੇ ਜਿਹੜੇ ਸਾਡੇ ਕੌਮੀ ਲੀਡਰ ਬਣਨ ਦਾ ਦਾਅਵਾ ਕਰਦੇ ਨੇ, ਮੇਰੀ ਨੌਜਵਾਨਾਂ ਨੂੰ ਖਾਸ ਕਰਕੇ ਹਦਾਇਤ ਹੈ, ਉਹਨਾਂ ਦੇ ਮਗਰ ਸੌ ਵਾਰ ਸੋਚ ਕੇ ਲੱਗੋ। ਜੇ ਅੱਜ ਦਾ ਪ੍ਰਚਾਰਕ, ਬਹੁਤ ਸਾਰੇ, ਸਾਰੇ ਨਹੀਂ ਪਰ ਬਹੁਤ ਸਾਰੇ, ਜੇ ਅੱਜ ਦੇ ਬਹੁਤ ਸਾਰੇ ਪ੍ਰਚਾਰਕ ਤੇ ਅੱਜ ਦਾ ਪਖੰਡੀ ਸਾਧ ਬਾਬਿਆਂ ਦਾ ਲਾਣਾ ਗੁਰੂ ਨੂੰ ਧੋਖਾ ਦੇ ਸਕਦਾ ਹੈ, ਤੇ ਭਲਿਓ ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਤੁਸੀਂ ਕਿੱਦਾਂ ਇਹ ਸੋਚ ਸਕਦੇ ਹੋ, ਵਿਸ਼ਵਾਸ ਕਰ ਸਕਦੇ ਹੋ ਕਿ ਮੈਨੂੰ ਉਹ ਧੋਖਾ ਨਹੀਂ ਦੇਗਾ? ਉਹਨਾਂ ਨੇ ਤਾਂ ਗੁਰੂ ਨੂੰ ਧੋਖਾ ਦੇ ਦਿੱਤਾ ਹੈ। ਕਿ ਬਾਬੇ ਗੁਰੂ ਨੂੰ ਧੋਖਾ ਨਹੀਂ ਦੇ ਰਹੇ? ਗੁਰੂ ਦੇ ਨਾਂ ਤੇ ਆਪਣਾ ਹਲਵਾ ਮੰਡਾ ਚਲਾ ਰਹੇ ਨੇ, ਗੁਰੂ ਦੇ ਨਾਂ ਤੇ ਆਪਣਾ ਐਸ਼ੋ ਇਸ਼ਰਤ ਦੇ ਸਾਧਨ ਬਣਾ ਰਹੇ ਨੇ ਤੇ ਐਸ਼ ਕਰ ਵੀ ਰਹੇ ਨੇ। ਪ੍ਰਚਾਰਕ ਵੀ ਲਿਫਾਫਿਆਂ ਨੂੰ ਵੇਖ ਕੇ ਗੁਰੂ ਨੂੰ ਪਿੱਛੇ ਕਰਕੇ ਬਾਬਿਆਂ ਦੀ ਬੋਲਣੀ ਸ਼ੁਰੂ ਕਰ ਦਿੰਦੇ ਨੇ। ਤੁਸੀਂ ਕਿਹੜੇ ਬਾਗ ਦੀ ਮੂਲੀ? ਭੁੱਲ ਕੇ ਵੀ ਉਹਨਾਂ ਭੜਕਾਊ ਪ੍ਰਚਾਰ ਕਰਨ ਵਾਲੇ ਪ੍ਰਚਾਰਕਾਂ ਤੇ ਲੀਡਰਾਂ ਦੇ ਮਗਰ ਨਾ ਤੁਰੋ। ਆਪਣੇ ਜੀਵਨ ਦੀ ਵਾਗਡੋਰ ਉਹਨਾਂ ਦੇ ਹੱਥ ਵਿੱਚ ਨਾ ਫੜਾਓ, ਆਪਣੀ ਬੇੜੀ ਦਾ ਚੱਪੂ ਉਹਨਾਂ ਦੇ ਹੱਥ ਵਿੱਚ ਨਾ ਫੜਾਓ। ਤੁਹਾਨੂੰ ਕਿਸੇ ਮੰਝਧਾਰ ਦੇ ਅੰਦਰ ਡੋਬ ਦੇਣਗੇ, ਐਨ ਡੂੰਘੇ ਦਰਿਆ ਦੇ ਅੰਦਰ ਜਾ ਕੇ ਚੱਪੂ ਛੱਡ ਦੇਣਗੇ, ਆਪ ਤਰ ਕੇ ਪਾਸੇ ਨਿਕਲ ਜਾਣਗੇ, ਤੁਹਾਨੂੰ ਡੋਬ ਦੇਣਗੇ। ਇਸ ਕਰਕੇ ਆਪਣੀ ਜ਼ਿੰਦਗੀ ਦੀ ਡੋਰ ਆਪਣੇ ਹੱਥ ਵਿੱਚ ਰੱਖੋ, ਕਿਸੇ ਦੂਜੇ ਦੇ ਹੱਥ ਨਾ ਫੜਾਓ ਕਿ ਦੂਜਾ ਤੁਣਕਾ ਮਾਰੇ ਤੁਸੀਂ ਉਧਰ ਨੂੰ ਤੁਰੋ, ਦੂਜਾ ਰੋਕਣਾ ਚਾਹੇ ਰੁਕ ਜਾਓ, ਦੂਜਾ ਹਸਾਉਣਾ ਚਾਹੇ ਹੱਸ ਪਾਓ, ਦੂਜਾ ਰਵਾਉਣਾ ਚਾਹੇ ਤੇ ਰੋ ਪਾਓ। ਖੁਦ ਤੇ ਭਰੋਸਾ ਬਣਾਓ। ਜ਼ਿੰਦਗੀ ਦੀ ਲੜਾਈ ਖੁਦ ਲੜੋਗੇ ਤਾਂ ਸਫਲ ਹੋਵੋਗੇ, ਵਰਨਾ ਨਹੀਂ। ਤੇ ਤੁਹਾਡੇ ਵਿੱਚ ਲੜਨ ਦੀ ਤਾਕਤ ਹੈ, ਤੁਹਾਡੇ ਵਿੱਚ ਲੜਨ ਦੀ ਹਿੰਮਤ ਹੈ, ਬਸ ਐਵੇਂ ਤੁਸੀਂ ਹਾਰ ਮੰਨੀ ਬੈਠੇ ਹੋ ਔਰ ਉਹਨਾਂ ਦੇ ਮਗਰ ਲੱਗ ਜਾਂਦੇ ਹੋ ਜਿਹੜੇ ਤੁਹਾਨੂੰ ਐਨ ਕਿਧਰੇ ਨਾ ਕਿਧਰੇ ਵਰਤ ਕੇ ਅੰਬ ਦੀ ਗਿਟਕ ਚੂਸ ਕੇ ਜਿਵੇਂ ਸੁੱਟੀ ਦੀ ਐਵੇਂ ਸੁੱਟ ਦਿੰਦੇ ਨੇ, ਆਪ ਪਾਸੇ ਹੋ ਜਾਂਦੇ ਨੇ ਜਾਂ ਮੰਤਰੀ ਵਜ਼ੀਰ ਬਣ ਜਾਂਦੇ ਨੇ ਜਾਂ ਕੁਝ ਹੋਰ ਬਣ ਜਾਂਦੇ ਨੇ ਜਾਂ ਪੈਸਾ ਕਮਾ ਲੈਂਦੇ ਨੇ। ਤੁਸੀਂ ਰੋਣ ਜੋਗੇ ਰਹਿ ਜਾਂਦੇ ਹੋ, ਗਲੀਆਂ ਦੇ ਅੰਦਰ ਭਟਕਣ ਜੋਗੇ ਰਹਿ ਜਾਂਦੇ ਹੋ।
ਤੁਹਾਡੇ ਵਿੱਚ ਕਰਨ ਦੀ ਤਾਕਤ ਬਹੁਤ ਹੈ, ਪਰ ਤੁਹਾਨੂੰ ਖੁਦ ਦੀ ਤਾਕਤ ਦੇ ਉੱਤੇ ਭਰੋਸਾ ਨਹੀਂ ਹੈ ਜਾਂ ਤਾਕਤ ਦੇ ਬਾਰੇ ਪਤਾ ਨਹੀਂ। ਮੈਂ ਛੋਟੀ ਜਿਹੀ ਦਾਸਤਾਨ ਇੱਕ ਤੁਹਾਡੇ ਸਾਹਮਣੇ ਰੱਖਣੀ ਚਾਹਾਂਗਾ। ਕਹਿੰਦੇ ਨੇ ਇੱਕ ਸ਼ਿਕਾਰੀ ਕੁੱਤਾ ਕਿਸੇ ਨਾ ਖਰਗੋਸ਼ ਦੇ ਮਗਰ ਲੱਗ ਗਿਆ। ਮਾਲਕ ਨੇ ਲਾਇਆ ਤੇ ਕੁੱਤਾ ਲੱਗ ਗਿਆ। ਹੁਣ ਖਰਗੋਸ਼ ਦੀ ਆਦਤ ਹੈ, ਖਰਗੋਸ਼ ਕੱਟ ਬੜੇ ਮਾਰਦਾ ਇੱਕਦਮ, ਤੇ ਜਿੰਨੇ ਸਮੇਂ ਨੂੰ ਕੁੱਤੇ ਨੇ ਕੱਟ ਮਾਰਨਾ ਹੁੰਦਾ, ਘੁੰਮਣਾ ਹੁੰਦਾ, ਸਮਾਂ ਲੱਗਦਾ, ਖਰਗੋਸ਼ ਤੇ ਦੋ ਤਿੰਨ ਵਾਰੀ, ਚਾਰ ਵਾਰੀ ਕੱਟ ਮਾਰ ਕੇ ਝਾੜੀਆਂ ਦੇ ਅੰਦਰ ਛਿਪ ਜਾਂਦਾ। ਬੜਾ ਤੇਜ਼ ਭੱਜਿਆ, ਪਰ ਖਰਗੋਸ਼ ਨੂੰ ਲੱਗਾ ਵੀ ਹੁਣ ਤੇ ਮੇਰੀ ਮੌਤ ਪੱਕੀ ਏ, ਕੁੱਤੇ ਨੇ ਮੈਨੂੰ ਖਾ ਹੀ ਜਾਣਾ, ਮਾਰ ਹੀ ਦੇਣਾ। ਕਹਿੰਦੇ ਨੇ ਖਰਗੋਸ਼ ਅਗਲੀਆਂ ਲੱਤਾਂ ਚੁੱਕ ਕੇ ਤੇ ਪਿੱਛੇ ਆਉਂਦੇ ਹੋਏ ਕੁੱਤੇ ਨੂੰ ਵੇਖਿਆ, ਤੇ ਜਿਵੇਂ ਹੀ ਕੁੱਤਾ ਉਹਦੇ ਬਿਲਕੁਲ ਨੇੜੇ ਸੀ, ਉਹ ਜਿਹੜਾ ਹਿੰਮਤ ਹਾਰ ਕੇ ਖਰਗੋਸ਼ ਬਹਿ ਗਿਆ ਸੀ ਨਾ, ਜਿਹੜਾ ਕਹਿੰਦਾ ਸੀ ਮੇਰੇ ਵਿੱਚ ਸੱਤਿਆ ਨਹੀਂ ਰਹੀ ਕਿ ਮੈਂ ਹੋਰ ਤੁਰ ਸਕਾਂ, ਹੋਰ ਭੱਜ ਸਕਾਂ, ਕੁੱਤੇ ਤੋਂ ਆਪਣੇ ਆਪ ਨੂੰ ਬਚਾ ਸਕਾਂ, ਇੱਕਦਮ ਪਤਾ ਨਹੀਂ ਉਹਦੇ ਵਿੱਚ ਕਿੱਥੋਂ ਤਾਕਤ ਆਈ, ਉਹ ਫਿਰ ਟਪੂਸੀਆਂ ਮਾਰਦਾ, ਸੱਜੇ ਖੱਬੇ ਕੱਟ ਮਾਰਦਾ ਮਾਰਦਾ ਨਾ ਨਿਕਲ ਗਿਆ। ਉਹ ਤਾਕਤ ਖਰਗੋਸ਼ ਦੇ ਕੋਲ ਸੀ, ਕਿਤੇ ਬਾਹਰੋਂ ਕਿਸੇ ਨੇ ਆਣ ਕੇ ਉਸ ਵਕਤ ਨਹੀਂ ਉਹਨੂੰ ਦਿੱਤੀ, ਉਹਦੇ ਕੋਲ ਸੀ, ਪਰ ਉਹ ਹਾਰ ਬੈਠਾ ਸੀ ਕਿ ਹੁਣ ਮੇਰੇ ਤੋਂ ਭੱਜਿਆ ਨਹੀਂ ਜਾਣਾ। ਪਰ ਜਿਵੇਂ ਹੀ ਮੌਤ ਸਿਰ ਤੇ ਦਿਸੀ ਨਾ, ਉਹ ਫੇਰ ਭੱਜਿਆ, ਝਾੜੀਆਂ ਦੇ ਅੰਦਰ ਲੁਕਿਆ ਤੇ ਆਪਣੀ ਜਾਨ ਵੀ ਬਚਾ ਲਈ। ਤੁਹਾਡੇ ਅੰਦਰ ਬਹੁਤ ਕੁਝ ਕਰਨ ਦੀ ਤਾਕਤ ਹੈ, ਬਹੁਤ ਕੁਝ ਕਰਨ ਦੀ ਹਿੰਮਤ ਹੈ। ਤੁਹਾਨੂੰ ਤੁਹਾਡੀ ਹਿੰਮਤ ਦੇ ਬਾਰੇ ਭੁਲੇਖਾ ਹੈ, ਤੁਹਾਨੂੰ ਤੁਹਾਡੀ ਤਾਕਤ ਦੇ ਬਾਰੇ ਭੁਲੇਖਾ ਹੈ, ਭਰਮ ਹੈ ਵੀ ਤੁਸੀਂ ਕਰ ਕੁਝ ਨਹੀਂ ਸਕਦੇ। ਤੁਸੀਂ ਆਪਣੀ ਵਾਗਡੋਰ ਫੜਾ ਦਿੰਦੇ ਹੋ। ਇਮੋਸ਼ਨਲ ਪਨ ਦੇ ਅੰਦਰ ਆਣ ਕੇ, ਉਸ ਵੇਗ ਦੇ ਅੰਦਰ ਰੁੜ ਕੇ ਦੂਜਿਆਂ ਦੇ ਹੱਥ ਦੇ ਅੰਦਰ ਉਹ ਤੁਹਾਨੂੰ ਵਰਤ ਜਾਂਦੇ ਨੇ, ਤੁਸੀਂ ਰੋਣ ਤੇ ਕਲਪਨ ਜੋਗੇ ਰਹਿ ਜਾਂਦੇ ਹੋ। ਖੁਦ ਕਰੋ ਜੋ ਵੀ ਕਰਨਾ ਹੈ, ਚੰਗਾ ਕਰੋ, ਉੱਚਾ ਕਰੋ, ਸੁੱਚਾ ਕਰੋ, ਖੁਦ ਕਰੋ, ਜਿਹਦੇ ਕਰਨ ਦੇ ਨਾਲ ਤੁਹਾਨੂੰ ਵੀ ਲਾਭ ਮਿਲੇ, ਤੁਹਾਡੇ ਪਰਿਵਾਰ ਨੂੰ ਵੀ ਮਿਲੇ, ਦੇਸ਼ ਕੌਮ ਨੂੰ ਵੀ ਮਿਲੇ, ਉਹ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।